ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ। ਵੀਰ ਦਾ ਨਾਮ ਹੈਗਾ ਜਸਪਾਲ ਸਿੰਘ, ਸੋਹੀਆਂ ਖੁਰਦ ਪਿੰਡ ਆ ਬਟਾਲਾ ਰੋਡ ਤੇ, ਤੇ ਅੰਮ੍ਰਿਤਸਰ ਦੇ ਵਿੱਚ। ਤੇ ਵੀਰ ਨੇ ਜਦੋਂ ਕਾਲ ਕੀਤੀ ਆ ਤੇ ਦੱਸਿਆ ਵੀ ਮੈਂ ਕਹਿੰਦਾ 2022 ਦੇ ਵਿੱਚ ਇਦਾਂ ਦੁਬਈ ਗਿਆ ਸੀ। ਗੱਲ ਬਹੁਤ ਧਿਆਨ ਨਾਲ ਸੁਣਿਓ ਵੀ ਜਦੋਂ ਕਿਰਪਾ ਹੁੰਦੀ, ਦੇਖੋ ਕਿੱਦਾਂ ਕਿੱਦਾਂ ਦੇ ਕੌਤਕ ਹੋ ਜਾਂਦੇ ਆ। ਤੇ ਵੀਰ ਕਹਿੰਦਾ ਵੀ ਮੈਂ ਜਿੱਦਾਂ ਉੱਥੇ ਬਾਹਰ ਸੀਗਾ ਤੇ ਦੁਬਈ ਵਿੱਚ, ਤੇ ਉੱਥੇ ਮੈਨੂੰ ਜਿੱਦਾਂ ਮਤਲਬ ਲਾ ਲਓ ਵੀ ਮੈਂ ਡਿੱਗ ਪਿਆ ਤੇ ਨਾਲ ਦਿਆਂ ਨੂੰ ਜਿੱਦਾਂ ਦੱਸਿਆ ਕਿਸੇ ਨੇ ਵੀ ਤੁਹਾਡਾ ਬੰਦਾ ਉੱਥੇ ਡਿੱਗਿਆ ਪਿਆ ਆ, ਤੇ ਜਦੋਂ ਮੈਨੂੰ ਚੱਕ ਕੇ ਲੈ ਕੇ ਗਏ ਤੇ ਮੈਂ ਕਹਿੰਦਾ ਕੋਮਾ ਵਿੱਚ ਚਲ ਗਿਆ। ਵੀਰ ਕਹਿੰਦਾ ਮੈਂ ਫਿਰ ਰਿਹਾ ਉੱਥੇ ਜਿੱਦਾਂ 13-14 ਦਿਨ ਕੋਮਾ ਵਿੱਚ, ਤੇ ਪਰ ਉਦੂੰ ਬਾਅਦ ਚ ਕਹਿੰਦਾ ਮੇਰੇ ਘਰ ਵੀ ਜਿੱਦਾਂ ਸਾਰੇ ਵੀ ਇਹ ਜਿੱਦਾਂ ਮਤਲਬ ਰੌਲਾ ਪੈ ਗਿਆ ਵੀ ਇਹ ਪੂਰਾ ਹੋ ਗਿਆ। ਘਰ ਕਹਿੰਦਾ ਮੇਰੇ ਦਰੀਆਂ ਵੀ ਵਿਛ ਗਈਆਂ, ਮਤਲਬ ਚੀਕ ਚਿਹਾੜਾ ਰੋਣ ਪਿੱਟਣ ਪੈ ਗਿਆ। ਕਿਉਂਕਿ ਜਿਨ੍ਹਾਂ ਦੇ ਨਾਲ ਹੁੰਦੀਆਂ ਗੱਲਾਂ ਤੇ ਫਿਰ ਉਹ ਜਦੋਂ ਦੱਸਦੇ ਆ ਨਾ, ਤੇ ਬਾਕੀ ਬਾਣੀ ਕਹਿੰਦੀ ਮਰਨ ਲਿਖਾਏ ਮੰਡਲ ਮੇ ਆਏ, ਜਦੋਂ ਮਰਨਾ ਬੰਦਾ ਜਿਹੜਾ ਆ ਉਹ ਧਰਤੀ ਤੇ ਆਉਂਦਾ, ਆਪਣਾ ਲਿਖਾ ਕੇ ਆਉਂਦਾ, ਬਾਣੀ ਕਹਿੰਦੀ। ਪਰ ਮੈਂ ਦੱਸਦਾ ਵੀ ਕਿੱਦਾਂ ਕਿੱਦਾਂ ਦੇ ਦੇਖੋ ਅਨੋਖੇ ਅਨੋਖੇ ਕੌਤਕ ਹੋ ਜਾਂਦੇ ਆ। ਵੀਰ ਨੇ ਦੱਸਿਆ, ਕਹਿੰਦਾ ਵੀ ਮੇਰੀ ਵਾਈਫ ਨੂੰ ਨਾ ਕਹਿੰਦਾ ਵੀ ਗੁਰੂ ਰਾਮਦਾਸ ਮਹਾਰਾਜ ਤੇ ਬਹੁਤ ਜਿੱਦਾਂ ਵਿਸ਼ਵਾਸ ਸੀ, ਵੀ ਚੁਪਹਿਰਾ ਸਾਹਿਬ ਵੀ ਅਸੀਂ ਕਰਦੇ ਆ। ਤੇ ਵੀਰ ਕਹਿੰਦਾ ਵੀ ਉਹ ਰੋਣ ਲੱਗ ਪਈ ਤੇ ਉਹ ਕਹਿੰਦੀ ਵੀ ਮੇਰੇ ਨਾਲ ਇਦਾਂ ਨਹੀਂ ਬਾਬਾ ਜੀ ਕਰ ਸਕਦੇ। ਮਤਲਬ ਗੱਲ ਵਿਸ਼ਵਾਸ ਦੀ ਵੀ ਹੁੰਦੀ ਆ, ਭਾਵਨਾ ਦੀ ਹੁੰਦੀ ਆ। ਤੇ ਵੀਰ ਕਹਿੰਦਾ ਉਧਰੋਂ ਸਾਰੇ ਜਣੇ ਰੋਣ ਪਿੱਟਣ ਡਏ ਆ, ਉਧਰੋਂ ਮੇਰੀ ਜਿੱਦਾਂ ਮਤਲਬ ਬਾਡੀ ਲਿਜਾਣ ਦੇ ਲਈ ਵੀ ਇੰਤਜ਼ਾਮ ਹੋਣੇ ਸ਼ੁਰੂ ਹੋ ਗਿਆ ਵੀ ਇਹ ਚਲ ਗਿਆ ਕੋਮਾ ਦੇ ਵਿੱਚ। ਤੇ ਵੀਰ ਕਹਿੰਦਾ ਮੈਂ ਮੰਜੇ ਤੋਂ ਉੱਠ ਖੜਿਆ। ਤੇ ਅੱਜ ਵੀਰ ਉਹ ਆਪਣੇ ਪਿੰਡ ਰਹਿ ਰਿਹਾ। ਤੇ ਕਹਿੰਦਾ ਮੈਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀ। ਵੀ ਚਲੋ ਬਾਣੀ ਦੇ ਨਾਲ ਨਾਲ ਦਵਾਈ ਵੀ ਮਾੜੀ ਮੋਟੀ ਖਾਣੀ ਪੈਂਦੀ ਆ, ਪਰ ਭਰਾ ਕਹਿੰਦਾ ਮੈਂ ਕੋਈ ਦਵਾਈ ਵੀ ਨਹੀਂ ਖਾਧੀ ਤੇ ਮੈਂ ਬੜਾ ਸੋਹਣਾ ਤੁਰਿਆ ਫਿਰਦਾ ਆ, ਪੈਰਾਲਾਈਜ਼ ਦੀ ਕੋਈ ਪ੍ਰੋਬਲਮ ਨਹੀਂ, ਬਸ ਇੱਕ ਬਾਣੀ ਦੇ ਨਾਲ ਜੁੜ ਕੇ। ਤੇ ਜਦੋਂ ਇਨਸਾਨ ਬਾਣੀ ਨਾਲ ਜੁੜਦਾ ਆ, ਫਿਰ ਮਹਾਰਾਜ ਸਾਰੀਆਂ ਖੁਸ਼ੀਆਂ ਦੇ ਦਿੰਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ।